ਬੇਰੁਜ਼ਗਾਰ ਜਿਹੜੇ ਪੋਰਟਲ ਦੇ ਉੱਤੇ ਰਜਿਸਟਰਡ ਹੈਗੇ ਕੋਈ ਇੱਕ ਲੱਖ ਬਾਰਾਂ ਹਜ਼ਾਰ ਦੇ ਕਰੀਬ ਹੈਗੇ ਆ। ਪਿਛਲੇ ਮਹੀਨੇ ਸਾਡੇ ਕੋਲ ਸਾਢੇ ਤਿੰਨ ਸੌ ਤੋਂ ਜ਼ਿਆਦਾ ਬੱਚੇ ਜਿਹੜੇ ਪਲੇਸ ਹੋਏ ਹੈਗੇ ਆ। ਕੰਪਨੀ ਦੇ ਨਾਲ ਉਹਦੀ ਇੰਟਰਵਿਊ ਕਰਵਾ ਕੇ ਦੁਬਾਰਾ ਉਹਦੀ ਸਿਲੈਕਸ਼ਨ ਕਰੀ ਕਰਵਾਉਂਦੇ ਹੈਗੇ ਆ। ਤੁਸੀਂ ਪਲੇ ਸਟੋਰ 'ਤੇ ਜਾ ਕੇ ਉਸ ਐਪ ਨੂੰ ਡਾਊਨਲੋਡ ਕਰੋ।
ਜੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਗੱਲ ਕਰਦੇ ਹਾਂ ਬੇਰੁਜ਼ਗਾਰੀ ਦੀ। ਬੇਰੁਜ਼ਗਾਰੀ ਜੋ ਕਿ ਇੱਕ ਪੰਜਾਬ ਦੇ ਨੌਜਵਾਨਾਂ ਲਈ ਇੱਕ ਬੜੀ ਵੱਡੀ ਚਿੰਤਾ ਦਾ ਵਿਸ਼ਾ ਹੈ ਅਤੇ ਜਿਸ ਨੂੰ ਲੈ ਕੇ ਪ੍ਰਸ਼ਾਸਨ ਵੀ ਕਾਫੀ ਗੰਭੀਰ ਨਜ਼ਰ ਆ ਰਿਹਾ। ਇਸ ਦੇ ਸੰਬੰਧ ਦੇ ਵਿੱਚ ਪਹੁੰਚੇ ਹਾਂ ਅੱਜ ਜ਼ਿਲ੍ਹਾ ਰੁਜ਼ਗਾਰ ਦਫ਼ਤਰ ਅਤੇ ਸਾਡੇ ਨਾਲ ਜ਼ਿਲ੍ਹਾ ਰੁਜ਼ਗਾਰ ਦਫ਼ਤਰ ਦੇ ਇੰਚਾਰਜ ਅ, ਸੰਜੀਵ ਕੁਮਾਰ ਜੀ ਅ, ਮੌਜੂਦ ਨੇ ਅਤੇ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਇਸ ਵਿਸ਼ੇ ਨੂੰ ਲੈ ਕੇ, ਕਿਹੜੇ ਕਿਹੜੇ ਰੁਜ਼ਗਾਰ ਜਿਹੜੇ ਇਹਨਾਂ ਵੱਲੋਂ ਮੁਹੱਈਆ ਕਰਵਾਏ ਜਾ ਰਹੇ ਨੇ ਅਤੇ ਕਿੰਨੇ ਕੁ ਜਿਹੜੇ ਅਨਇੰਪਲੋਏ ਨੇ ਉਹ ਇਹਨਾਂ ਦੇ ਰਾਹੀਂ ਰੁਜ਼ਗਾਰ ਪ੍ਰਾਪਤ ਕਰ ਚੁੱਕੇ ਨੇ। ਸੋ ਸਵਾਗਤ ਹੈ ਸਰ G B C update ਦੇ ਵਿੱਚ ਜੀ।
Thank you ਜੀ।
ਜੀ ਸਰ, ਸਭ ਤੋਂ ਪਹਿਲਾਂ ਤਾਂ ਸਰ ਜਿਹੜਾ ਇੱਕ ਬੇਰੁਜ਼ਗਾਰੀ ਹੈ ਬੜਾ ਵੱਡਾ ਇੱਕ ਮੁੱਦਾ ਅਤੇ ਜਿਸ ਦੇ ਵਿੱਚ ਤੁਹਾਡੇ ਡਿਪਾਰਟਮੈਂਟ ਵੱਲੋਂ ਇੱਕ ਅਹਿਮ ਕਦਮ ਚੁੱਕਿਆ ਜਾ ਰਿਹਾ, ਇੱਕ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ, ਜਿਹਦੇ ਲਈ ਅ, ਪੂਰਾ ਜਿਹੜੇ ਪੰਜਾਬ ਦੇ ਨੌਜਵਾਨ ਨੇ ਉਹ ਵੀ ਤੁਹਾਡਾ ਸ਼ੁਕਰਗੁਜ਼ਾਰ ਕਰਦੇ ਨੇ। ਤੇ ਸਰ ਕਿੱਦਾਂ ਦੀਆਂ ਨੌਕਰੀਆਂ ਤੁਹਾਡੇ ਵੱਲੋਂ ਮੁਹੱਈਆ ਕਰਵਾਈਆਂ ਜਾਂਦੀਆਂ ਨੇ ਜਾਂ ਕਿੰਨੇ ਕੁ ਜਿਹੜੇ ਬੇਰੁਜ਼ਗਾਰ ਨੇ ਉਹ ਨੌਕਰੀਆਂ ਲੈ ਚੁੱਕੇ ਨੇ ਹੁਣ ਤੱਕ?
ਸਾਡੇ ਕੋਲ ਬੇਰੁਜ਼ਗਾਰ ਜਿਹੜੇ ਪੋਰਟਲ ਦੇ ਉੱਤੇ ਰਜਿਸਟਰਡ ਹੈਗੇ ਕੋਈ ਇੱਕ ਲੱਖ ਬਾਰਾਂ ਹਜ਼ਾਰ ਦੇ ਕਰੀਬ ਹੈਗੇ ਆ ਅਤੇ ਹਰ ਮਹੀਨੇ ਅਸੀਂ ਹਫ਼ਤੇ ਬਾਅਦ ਇੱਕ ਜਾਂ ਦੋ ਪਲੇਸਮੈਂਟ ਕੈਂਪ ਆਫਿਸ ਦੇ ਵਿੱਚ ਜਾਂ ਕਦੇ ਕਦੇ ਬਾਹਰ ਵੀ ਕੈਂਪਸ ਦੇ ਤੋਂ ਜਾ ਕੇ ਲਾਉਂਦੇ ਹੈਗੇ ਆ। ਅਗਲੇ ਮਹੀਨੇ ਵੀ ਇੱਕ ਸਪੈਸ਼ਲ ਔਰਤਾਂ ਲਈ ਮੈਗਾ ਪਲੇਸਮੈਂਟ ਕੈਂਪ ਜਿਹੜਾ ਅਸੀਂ ਲਗਵਾ ਰਹੇ ਹਾਂ ਚੱਬੇਵਾਲ ਦੇ ਵਿੱਚ, ਜਿਹਦੇ 'ਚ ਸਿਰਫ ਔਰਤਾਂ ਲਈ ਹੀ ਰੋਜ਼ਗਾਰ ਦੇ ਜਿਹੜੇ ਮੌਕੇ ਪ੍ਰਦਾਨ ਕੀਤੇ ਜਾਣਗੇ। ਸਾਡੇ ਕੋਲ ਪੋਰਟਲ ਦੇ ਉੱਤੇ ਕਰੀਬ ਸੱਤ ਸੌ ਤੋਂ ਵੱਧ ਇੰਪਲੋਇਰ ਰਜਿਸਟਰਡ ਹੈਗੇ ਆ। ਇਹਦੇ 'ਚ ਹੋਸਪਿਟਲਸ ਵੀ ਹੈਗੇ ਆ, ਸਕੂਲਸ ਵੀ ਹੈਗੇ ਆ, ਵੱਡੀਆਂ ਇੰਡਸਟਰੀਜ਼ ਵੀ ਹੈਗੀਆਂ, ਸਰਵਿਸ ਸੈਕਟਰ ਵੀ ਆ, ਬੈਂਕਿੰਗ ਦਾ ਵੀ ਆ, ਇੰਸ਼ੋਰੈਂਸ ਵਾਲੇ ਵੀ ਹੈਗੇ ਆ। ਅਤੇ ਉਹਨਾਂ ਸਾਰਿਆਂ ਨਾਲ ਅਸੀਂ ਰਾਬਤਾ ਕਾਇਮ ਕਰਕੇ ਜਿਹੜੇ ਵੀ ਬੱਚੇ ਸਾਡੇ ਕੋਲ ਰਜਿਸਟਰਡ ਹੈਗੇ ਆ, ਜਿਸ ਤਰ੍ਹਾਂ ਦੀ ਵੀ ਉਹ ਜੋਬ ਉਹਨਾਂ ਦੀ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਠੀਕ ਹੁੰਦੀ ਆ, ਉਹਨਾਂ ਨੂੰ ਬੁਲਾ ਕੇ ਅਸੀਂ ਉਹਨਾਂ ਦੀ ਇੰਟਰਵਿਊ ਕਰਵਾ ਕੇ ਉਹਨਾਂ ਦੀ ਪਲੇਸਮੈਂਟ ਕਰਵਾਉਂਦੇ ਹਾਂ।
ਜਿਸ ਤਰ੍ਹਾਂ ਸਰ ਅਸੀਂ ਜੇ ਗੱਲ ਕਰੀਏ ਲਾਸਟ ਮੰਥ, ਤਾਂ ਲਾਸਟ ਮੰਥ ਦੇ ਵਿੱਚ ਕਿੰਨੇ ਕੁ ਸਰ ਜੋਬਸ ਮਿਲ ਚੁੱਕੀਆਂ ਨੇ?
ਪਿਛਲੇ ਮਹੀਨੇ ਸਾਡੇ ਕੋਲ ਸਾਢੇ ਤਿੰਨ ਸੌ ਤੋਂ ਜ਼ਿਆਦਾ ਬੱਚੇ ਜਿਹੜੇ ਪਲੇਸ ਹੋਏ ਹੈਗੇ ਆ ਅਤੇ ਇਸੇ ਤਰ੍ਹਾਂ ਹਰ ਮਹੀਨੇ ਤਿੰਨ ਸੌ ਤੋਂ ਚਾਰ ਸੌ ਦੇ ਵਿੱਚ, ਕਈ ਵਾਰ ਵੱਧ ਜ਼ਿਆਦਾ ਵੀ ਹੋ ਜਾਂਦੇ ਆ, ਅਤੇ ਇੰਨੇ ਸਾਡੀ ਐਵਰੇਜ ਹੈਗੀ ਆ ਚਾਰ ਸੌ ਦੇ ਕਰੀਬ ਵੀ।
ਤੇ ਸਰ ਅ, ਜੇ ਗੱਲ ਕਰੀਏ ਨੌਕਰੀ ਦੀ, ਜੇ ਕੋਈ ਨੌਕਰੀ ਵਾਸਤੇ ਇੰਟਰਵਿਊ ਦੇਣ ਜਾਂਦਾ ਜਾਂ ਉਹ ਸਿਲੈਕਟ ਨਹੀਂ ਹੁੰਦਾ ਉਹਦੇ ਵਿੱਚ, ਤੇ ਦੁਬਾਰਾ ਫਿਰ ਤੁਹਾਡੇ ਕੋਲ ਅਪਲਾਈ ਕਰਨਾ ਪੈਂਦਾ ਜਾਂ ਕੀ ਪ੍ਰੋਸੈਸ ਹੈ ਉਹਦਾ ਜੀ?
ਨਹੀਂ, ਦੁਬਾਰਾ ਅਪਲਾਈ ਕਰਨ ਦੀ ਲੋੜ ਨਹੀਂ ਹੁੰਦੀ। ਜਿਹੜਾ ਬੱਚਾ ਸਿਲੈਕਟ ਨਹੀਂ ਹੁੰਦਾ ਜਾਂ ਅਨਸਕਸੈਸ ਰਹਿ ਜਾਂਦਾ, ਉਹਨਾਂ ਨੂੰ ਅਸੀਂ ਦੁਬਾਰਾ ਬੁਲਾ ਲੈਂਦੇ ਹਾਂ, ਫਿਰ ਕਿਸੇ ਹੋਰ ਕੰਪਨੀ ਦੇ ਨਾਲ ਉਹਦੀ ਇੰਟਰਵਿਊ ਕਰਵਾ ਕੇ ਦੁਬਾਰਾ ਉਹਦੀ ਸਿਲੈਕਸ਼ਨ ਕਰੀ ਕਰਵਾਉਂਦੇ ਹੈਗੇ ਆ।
ਤੇ ਹੋਰ ਸਰ ਅ, ਨਵਾਂ ਕੋਈ ਸਕੀਮਾਂ ਦੇ ਤਹਿਤ ਕਿੱਦਾਂ ਦੇ ਤੁਹਾਡੇ ਕੋਲ ਪਲੈਨਸ ਹੈਗੇ ਆ ਆਉਣ ਵਾਲੇ ਸਮੇਂ ਦੇ ਵਿੱਚ ਜੋ ਨੌਜਵਾਨਾਂ ਲਈ ਲਾਹੇਵੰਦ ਹੋਣਗੇ?
ਇਸ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਦੇ ਦੇ ਨਾਲ ਸਹਿਯੋਗ ਦੇ ਨਾਲ ਇੱਕ ਐਪ ਬਣਾਈ ਹੋਈ ਆ ਜਿਹੜੀ ਬਹੁਤ ਲਾਹੇਵੰਦ ਹੈ ਬੱਚਿਆਂ ਦੇ ਲਈ, ਡੀ ਬੀ ਔਨਲਾਈਨ।
ਅਤੇ ਮੈਂ ਬੱਚਿਆਂ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਪਲੇ ਸਟੋਰ 'ਤੇ ਜਾ ਕੇ ਉਸ ਐਪ ਨੂੰ ਡਾਊਨਲੋਡ ਕਰੋ ਅਤੇ ਉਹਦੇ ਵਿੱਚ ਜੋ ਵੀ ਰਜਿਸਟ੍ਰੇਸ਼ਨ ਦੇ ਦਿੱਤੇ ਹੋਏ ਸਟੈਪਸ, ਉਹਨਾਂ ਨੂੰ ਕਵਰ ਕਰਕੇ ਸਾਡੇ ਨਾਲ ਰਜਿਸਟਰਡ ਹੋ ਜਾਓ। ਅਸੀਂ ਜਿੰਨੀਆਂ ਵੀ ਜੋਬਸ, ਚਾਹੇ ਪ੍ਰਾਈਵੇਟ ਸੈਕਟਰ ਦੀਆਂ, ਚਾਹੇ ਉਹ ਗੌਰਮੈਂਟ ਸੈਕਟਰ ਦੀਆਂ, ਉਹਦੇ ਵਿੱਚ ਪਾਉਂਦੇ ਹੈਗੇ ਆ। ਨਾਲ ਕੋਈ ਅਪਰੈਂਟਿਸ ਜਾਂ ਟ੍ਰੇਨਿੰਗ ਹੈਗੀ ਆ, ਉਹ ਵੀ ਉਹਦੇ ਵਿੱਚ ਪਾਈ ਜਾਂਦੀ ਆ, ਤਾਂ ਕਿ ਬੱਚੇ ਦੇਖ ਕੇ ਉਹਦਾ ਫਾਇਦਾ ਲੈ ਸਕਣ।
ਸਰ, ਕੋਈ ਮੈਸੇਜ ਦੇਣਾ ਚਾਹੋਗੇ ਪੰਜਾਬ ਦੇ ਜੋ ਬੇਰੁਜ਼ਗਾਰ ਜਨਤਾ ਹੈ ਉਹਦੇ ਉਹਨਾਂ ਨੂੰ?
ਮੈਂ ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ, ਬੱਚਿਓ, ਨਸ਼ਿਆਂ ਤੋਂ ਦੂਰ ਰਹਿ ਕੇ ਤੁਸੀਂ ਸਾਡੇ ਦਫ਼ਤਰ ਨਾਲ ਜੁੜੋ। ਕੁਛ ਨਾ ਕੁਛ ਫਾਇਦਾ, ਚਾਹੇ ਤੁਹਾਨੂੰ ਸਵੈ ਰੁਜ਼ਗਾਰ ਲਈ, ਆਪਣਾ ਕੰਮ ਕਰਨ ਲਈ ਕੋਈ ਤੁਹਾਨੂੰ ਪ੍ਰੇਰਿਤ ਕਰਾਂਗੇ ਜਾਂ ਕੋਈ ਟ੍ਰੇਨਿੰਗ ਜਾਂ ਤੁਹਾਡੀ ਪਲੇਸਮੈਂਟ ਜਿਹੜੀ ਅਸੀਂ ਕਰਵਾ ਕੇ ਦੇਵਾਂਗੇ। Thank you.